ਹਾਏ ਹਾਏ, ਸਾਡਾ ਏਕਾ ਜਿੰਦਾਬਾਦ। ਹੱਕ ਨਹੀਂ ਦਿੰਦੇ, ਹਾਏ ਹਾਏ। ਸਾਡਾ ਏਕਾ ਜਿੰਦਾਬਾਦ। ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਸਾਡੀਆਂ ਮੰਗਾਂ, ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀ ਭਰਤੀ।
ਇਹੀ ਦੇਖਦੇ ਹਾਂ ਕਿ ਸਰਕਾਰ ਵੈਕੈਂਸੀਆਂ ਤਾਂ ਕੱਢ ਦਿੰਦੀ ਹੈ, ਪਰ ਉਸ ਤੋਂ ਬਾਅਦ ਜਦੋਂ ਕੋਈ ਤਨਖਾਹਾਂ ਦੇਣ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਕਿਤੇ ਨਾ ਕਿਤੇ ਇਹਨਾਂ ਵੈਕੈਂਸੀਆਂ ਨੂੰ ਅੱਗੇ ਲੰਮਾ ਲਮਕਾਉਣ ਦੀ ਜ਼ਿਆਦਾ ਮਤਲਬ ਇਹਨਾਂ ਪ੍ਰੈਫਰ ਕਰਦੀ ਹੈ ਕਿ ਜਿੰਨਾ ਲਮਕਾਇਆ ਜਾਵੇ, ਤਨਖਾਹਾਂ ਘੱਟ ਦਿੱਤੀਆਂ ਜਾਣ, ਉਨਾ ਹੀ ਉਹਨਾਂ ਦਾ ਬੈਨੀਫਿਟ ਹੋਵੇਗਾ।
ਹੋਰ ਤੁਹਾਡੀ ਇਸ ਮੁੱਦੇ ਨੂੰ ਲੈ ਕੇ ਕੋਈ ਪ੍ਰਸ਼ਾਸਨ ਨਾਲ ਜਾਂ ਬਿਜਲੀ ਬੋਰਡ ਦੇ ਕਿਸੇ ਮਹਿਕਮੇ ਦੇ ਅਫਸਰ ਨਾਲ ਗੱਲਬਾਤ ਹੋਈ?
ਗੱਲਬਾਤ ਹੋਈ ਹੈ ਜੀ, ਜੁਆਇਨਿੰਗ ਤੋਂ ਉਹਨਾਂ ਸਾਫ਼ ਹੀ ਮਨਾ ਕੀਤਾ ਹੈ। ਤੇ ਅੱਜ ਨਾਮ ਆਈਆਰ ਰਣਵੀਰ ਸਿੰਘ ਜੀ ਹੈਗੇ ਨੇ।
ਕਿਹਨਾਂ ਨੇ ਮਨਾ ਕੀਤਾ ਹੈ? ਕੋਈ ਨਾਮ ਉਹਨਾਂ ਦਾ?
ਤੇ ਆਪਣੇ ਹੋਰ ਇਸ ਤੋਂ ਬਾਅਦ HRD department ਵਿੱਚ ਹੋਈ ਸੀਗੀ ਗੱਲ ਚੀਫ ਇੰਜੀਨੀਅਰ ਜੀ ਨਾਲ, ਤੇ ਰਿਕਰੂਟਮੈਂਟ ਸੈੱਲ ਵਿੱਚ ਸੰਜੇ ਕੁਮੜਾ ਜੀ ਨਾਲ ਗੱਲ ਹੋਈ ਸੀ। ਸਾਰਿਆਂ ਵੱਲੋਂ ਹੀ ਜਿਹੜਾ ਇਹ ਸਾਫ਼ ਇਨਕਾਰ ਕੀਤਾ ਗਿਆ ਸੀਗਾ। ਉਹਦੇ ਜਿਹੜਾ ਚਲਦੇ ਹੀ ਸਾਨੂੰ ਅੱਜ ਇਹ ਕਦਮ ਚੱਕਣਾ ਪਿਆ ਤੇ ਅੱਜ ਸਾਨੂੰ ਜਿਹੜਾ ਪ੍ਰੋਟੈਸਟ ਦੇ ਰਾਹ ਤੇ ਆਉਣਾ ਪਿਆ।
ਜਿਹੜਾ ਤੁਸੀਂ ਪ੍ਰੋਟੈਸਟ ਕੀਤਾ, ਮਤਲਬ ਤੁਸੀਂ ਕੋਈ ਦੇ ਪੇਪਰ ਵਗੈਰਾ ਦਿੱਤੇ ਨੇ ਜਾਂ ਤੁਹਾਡੀ ਕੋਈ ਜੋਬ ਲੱਗੀ ਹੋਈ ਸੀ?
ਅਸੀਂ ਪੇਪਰ ਦਿੱਤੇ ਨੇ ਜੀ, ਅਸੀਂ ਸਾਰੇ ਇਸ ਟਾਈਮ ਬੇਰੁਜ਼ਗਾਰ ਹੈਗੇ ਹਾਂ ਜੀ, ਪੇਪਰ ਦਿੱਤੇ ਨੇ, ਮੈਰਿਟ ਵਿੱਚ ਆਏ ਹਾਂ।
ਬਿਜਲੀ ਬੋਰਡ ਦਾ ਪੇਪਰ ਦਿੱਤਾ ਹੈ?
ਹਾਂਜੀ, ਬਿਜਲੀ ਬੋਰਡ ਦਾ ਇਹਨਾਂ ਸਾਰੀਆਂ ਅਸਾਮੀਆਂ ਦਾ ਪੇਪਰ ਦਿੱਤਾ ਹੈ, ਅਸੀਂ ਮੈਰਿਟ 'ਚ ਆਏ ਹਾਂ, ਅਸੀਂ ਟੌਪ ਮੈਰਿਟ ਵਿੱਚ ਵੀ ਹੈਗੇ ਹਾਂ। ਮੇਰੇ ਨਾਲ ਜਿਹੜੇ ਸਾਥੀ ਖੜੇ ਨੇ, ਉਹਨਾਂ ਦੇ ਕਿਸੇ ਦਾ ਰੈਂਕ 1 ਵੀ ਹੈ, 2 ਵੀ ਹੈ, 10, ਮਤਲਬ ਟੌਪ ਰੈਂਕਰ ਹੈਗੇ ਆ।
ਫਿਰ ਤੁਸੀਂ ਇਸ ਮੁੱਦੇ ਨੂੰ ਲੈ ਕੇ ਗੱਲ ਨਹੀਂ ਕਰੀ ਕਿ ਜੇ ਤੁਸੀਂ ਨੌਕਰੀ ਨਹੀਂ ਦੇਣੀ ਤਾਂ ਤੁਸੀਂ ਐਗਜ਼ਾਮ ਹੀ ਕਿਉਂ ਰੱਖਦੇ ਹੋ ਇਸ ਚੀਜ਼ ਦਾ?
ਹਾਂਜੀ, ਹਾਂਜੀ, ਉਹ ਵੀ ਅਸੀਂ ਸੇਮ ਚੀਜ਼ ਡਿਪਾਰਟਮੈਂਟ ਨੂੰ ਕਹੀ ਹੈ ਕਿ ਤੁਸੀਂ ਇਹ ਨੌਕਰੀ ਦੇਣੀ ਨਹੀਂ, ਜੇ ਲੇਟ ਹੀ ਦੇਣੀਆਂ ਨੇ ਤਾਂ ਫਿਰ ਤੁਸੀਂ ਅਸਾਮੀਆਂ ਕੱਢ ਕੇ ਇੱਕ ਉਹ ਉਮੀਦ ਕਿਉਂ ਜਗਾਉਂਦੇ ਹੋ? ਕਿਉਂਕਿ ਕਈ ਸਾਥੀ ਜਿਹੜੇ ਨੇ ਤਿਆਰੀਆਂ ਕਰਦੇ ਨੇ, ਆਪਦੇ ਕੰਮ ਧੰਦੇ ਛੱਡ ਕੇ, ਕੋਈ ਪ੍ਰਾਈਵੇਟ ਨੌਕਰੀ ਕਰਦਾ ਹੈ, ਉਹ ਕੰਮ ਛੱਡ ਦਿੰਦਾ ਹੈ ਉਹਨਾਂ ਟਾਈਮ ਤੇ, ਚਲੋ ਮੈਂ ਤਿਆਰੀ ਕਰਦਾ, ਚਲੋ ਇੱਕ ਆਸ ਹੁੰਦੀ ਹੈ ਕਿ ਸਰਕਾਰੀ ਨੌਕਰੀ ਅਸੀਂ ਲੱਗਾਂਗੇ। ਤਾਂ ਤੁਸੀਂ, ਅਸੀਂ ਇੰਨਾ ਟਾਈਮ ਦਿੰਦੇ ਹਾਂ, ਮਤਲਬ ਦਿਨ ਦਿਨ ਰਾਤ ਰਾਤ ਪੜ੍ਹਦੇ ਹਾਂ, ਫਿਰ ਵੀ ਤੁਸੀਂ ਸਾਨੂੰ ਜਿਹੜਾ ਹੈ ਭਰਤੀ ਨੂੰ ਲਮਕਾ ਕੇ ਸਾਡਾ ਟਾਈਮ ਬਰਬਾਦ ਵੀ ਕਰਦੇ ਹੋ ਤੇ ਬਾਅਦ 'ਚ ਕੋਈ ਮਤਲਬ ਰਿਸਪੌਂਸ ਵੀ ਨਹੀਂ ਦਿੰਦੇ ਤੇ ਸਾਨੂੰ ਫਿਰ ਇਹਨਾਂ ਰਾਹ ਤੇ ਵੀ ਆਉਣਾ ਪਿਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਕਿ ਇਹਨਾਂ ਅਸਾਮੀਆਂ ਦੀ ਸਾਨੂੰ ਜਲਦ ਤੋਂ ਜਲਦ ਜਿਹੜੀ ਇਹ ਜੁਆਇਨਿੰਗ ਦਿੱਤੀ ਜਾਵੇ। ਡਿਪਾਰਟਮੈਂਟ ਨੇ ਅੱਜ ਸਾਨੂੰ 15 ਦਿਨ ਦਾ ਜਿਹੜਾ ਟਾਈਮ ਸਮਾਂ ਸਾਡੇ ਤੋਂ ਮੰਗਿਆ ਹੈ, ਉਹਨਾਂ ਪੈਨਲ ਤਿਆਰ ਕਰਕੇ ਜਿਹੜਾ ਹੈ, ਅਸੀਂ ਜਿਹੜੀ ਪ੍ਰੋਸੈਸ ਹੈਗਾ ਉਹ ਚਾਲੂ ਕਰਨਗੇ, 15 ਦਿਨ ਦੇ ਅੰਦਰ ਅੰਦਰ ਸਾਨੂੰ ਜੁਆਇਨਿੰਗ ਦੇਣ ਦਾ ਉਹਨਾਂ ਅੱਜ ਸਹਿਮਤੀ ਜਿਹੜੀ ਉਹ ਜਤਾਈ।
ਅੱਜ ਮੀਟਿੰਗ ਹੋਈ ਹੈ ਮਤਲਬ ਤੁਹਾਡੀ ਇਹਨਾਂ ਨਾਲ?
ਹਾਂ, ਮੀਟਿੰਗ ਹੋ ਗਈ।
ਹੁਣ ਤੁਹਾਡਾ ਧਰਨਾ ਜਾਰੀ ਰਹੇਗਾ ਜਾਂ ਖਤਮ ਕਰ ਦਿੱਤਾ ਜਾਏਗਾ?
ਹੁਣ ਸਾਡਾ ਧਰਨਾ ਜਿਹੜਾ ਇੱਕ ਵਾਰ ਫਿਲਹਾਲ 15 ਦਿਨ ਲਈ ਮੁਲਤਵੀ ਕੀਤਾ ਗਿਆ ਜੀ। ਜੇਕਰ ਡਿਪਾਰਟਮੈਂਟ ਸਾਨੂੰ 15 ਦਿਨ ਤੱਕ ਕੋਈ ਰਿਸਪੌਂਸ ਨਹੀਂ ਦਿੰਦਾ ਤਾਂ ਸਾਡਾ ਜਿਹੜਾ ਸੰਘਰਸ਼ ਹੈ ਜੀ ਇਸ ਤੋਂ ਵੀ ਤਿੱਖਾ ਰਹੇਗਾ ਜੀ।
ਤੁਹਾਨੂੰ ਲੱਗਦਾ ਹੈ ਵੀ ਇਹ 15 ਦਿਨ ਦੇ ਵਿੱਚ ਵੀ ਤੁਹਾਡਾ ਹੱਲ ਕਰ ਦੇਣਗੇ?
ਦੇਖੋ, ਡਿਪਾਰਟਮੈਂਟ ਸਾਨੂੰ ਲਿਖਤੀ ਵਿੱਚ ਦੇਤਾ ਹੋਇਆ ਤੇ ਇਸ ਕਰਕੇ ਸਾਨੂੰ ਡਿਪਾਰਟਮੈਂਟ ਤੇ ਵੀ ਜਿਹੜਾ ਹੈ ਉਹ ਗੱਲ ਤੇ ਭਰੋਸਾ ਜਤਾਉਣਾ ਚਾਹੀਦਾ ਹੈ, ਤੇ ਜੇ ਡਿਪਾਰਟਮੈਂਟ ਲਿਖਤੀ ਤੋਂ ਵੀ ਮੁਕਰਦਾ ਹੈ, ਫਿਰ ਸਾਨੂੰ ਜਿਹੜਾ ਹੈ ਦੁਬਾਰਾ ਇਸ ਰਾਹ ਤੇ ਲੱਗਣਾ।
ਠੀਕ।
ਸਤਿ ਸ਼੍ਰੀ ਅਕਾਲ ਜੀ। ਅਸੀਂ CRA 305/24, CRA 306/24, ASSA, JPA ਤੇ ਈਜੀ2 ਦੇ ਕੈਂਡੀਡੇਟ ਆ ਤੇ ਸਾਡੀ ਭਰਤੀ ਨੂੰ ਤਕਰੀਬਨ 2 ਸਾਲ ਹੋ ਗਏ ਲਮਕਦੀ ਨੂੰ, ਜੋ ਕਿ ਕਿਸੇ ਸਿਰੇ ਬੰਨੇ ਨਹੀਂ ਲਾਈ ਜਾ ਰਹੀ। ਇਸ ਦੇ ਰਿਗਾਰਡਿੰਗ ਅਸੀਂ ਡਿਪਾਰਟਮੈਂਟ ਨਾਲ ਤਿੰਨ ਮੀਟਿੰਗਾਂ ਕੀਤੀਆਂ ਸੀਆਂ, ਜੋ ਬੇਸਿੱਟਾ ਰਹੀਆਂ, ਤੇ ਅੱਜ ਅਸੀਂ ਅੱਕ ਕੇ ਫੈਸਲਾ ਲਿਆ ਸੀ ਕਿ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਤੇ ਸਾਡਾ ਰੋਸ ਪ੍ਰਦਰਸ਼ਨ ਕਾਮਯਾਬ ਵੀ ਰਿਹਾ ਤੇ ਸਾਨੂੰ ਡਿਪਾਰਟਮੈਂਟ ਵੱਲੋਂ ਲਿਖਤੀ ਰੂਪ ਵਿੱਚ ਇਹ 15 ਦਿਨ ਦਾ ਟਾਈਮ ਮੰਗਿਆ ਗਿਆ ਉਹਨਾਂ ਤੋਂ ਕਿ ਅਸੀਂ 15 ਦਿਨ ਦੇ ਵਿੱਚ ਤੁਹਾਡੀ ਸਾਰੀ ਕਾਰਗੁਜ਼ਾਰੀ ਪਾ ਸਕੀਏ ਤੇ ਸਾਨੂੰ ਜੁਆਇਨਿੰਗ ਲੈਟਰ ਇਸ਼ੂ ਕਰ ਸਕਣ।